ਤੁਸੀਂ ਦੇਖੋ ਆ ਜਿਹੜਾ ਜਿਹੜਾ ਅਸੀਂ ਸ- ਸਿਰਫ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ।
ਸਾਡੀ ਡਿਊ- ਉਹ ਅਸੀਂ ਵੀ ਨੌਕਰ ਆ ਸਰਕਾਰ ਦੇ। ਹੂੰ,
ਤੁਸੀਂ ਇੱਕ ਚੀਜ਼ ਦੇਖੋ ਵੀ ਉਹ ਖੁੰਝਾ ਫੂਕਿਆ ਸੀ, ਠੀਕ ਆ ਜੀ,
ਮੈਂ ਸਮਝ ਗਿਆ, ਸਾਨੂੰ ਗਿਆ ਫੋਨ।
ਠੀਕ ਆ, ਸੋ ਖੁੰਝਾ ਫੂਕਿਆ, ਗੱਠਾਂ ਬੰਨੀਆਂ ਵੀਆਂ ਨੇ।
ਹੂੰ ਹੂੰ
ਹੁਣ ਉਹ ਖੁੰਝੇ 'ਚ ਹੈਰੋਂ ਨਹੀਂ ਲੱਗਦੀ ਨਾ ਹਲ ਲੱਗਦੇ ਨੇ। ਜੇ ਉਹ ਅਸੀਂ ਫੂਕ ਲਿਆ ਭੋਰਾ, ਇਹਦੇ ਵਿੱਚ ਕੀ- ਇੱਕ ਚੀਜ਼ ਮੇਰੀ ਸੁਣੋ, ਬੇਨਤੀ ਸੁਣੋ, ਮੇਰੀ ਮੇਰੀ ਬੇਨਤੀ ਸੁਣੋ।
ਅਸੀਂ ਪਿਆਰ ਨਾਲ ਕਹੇ, ਹੱਥ ਬੰਨ ਕੇ ਕਿਹਾ ਵੀਰੇ। ਹੂੰ
ਜੇ ਅਸੀਂ ਤੁਹਾਡੇ ਮਹਿਕਮੇ 'ਚ ਕੰਮ ਕਰਨ ਜਾਂਦੇ ਹਾਂ ਨਾ, ਤੁਸੀਂ ਕੋਈ ਕੰਮ ਨਹੀਂ ਕਰਦੇ। ਸੋ ਇੱਕ ਮਿੰਟ, ਆਹ ਝੋਨਾ ਨਾ ਵਾਇਰਸ ਨੇ ਖਰਾਬ ਕਰਤਾ, ਖਤਮ ਕਰਤਾ। ਤੁਸੀਂ ਕਿੱਥੇ ਗਏ ਤੇ ਵੀ ਜ਼ਿਆਦਾ ਤੁਸੀਂ ਕਿੱਥੇ ਗਏ ਤੇ?
ਮੈਂ ਤਾਂ ਹੱਥ ਬੰਨ ਕੇ ਕਿਹਾ ਵੀਰ ਨੂੰ ਵੀ ਚਲ ਅੱਗ ਨਾ ਨਾ ਲਾਓ।
ਨਹੀਂ, ਤੁਹਾਡੀ ਡਿਊਟੀ ਲੱਗੀ ਵੀ ਆ, ਤੁਹਾਡੀ ਮੰਨਦੇ ਆ ਗੱਲ, ਤੁਸੀਂ ਆਪਣੀ ਡਿਊਟੀ ਪੂਰੀ ਕਰ ਰਹੇ ਹੋ।
ਹੂੰ ਹੂੰ
ਡਿਊਟੀ ਤੁਹਾਡੀ ਨਹੀਂ, ਨਹੀਂ ਤੁਹਾਡੀ ਡਿਊਟੀ ਜਦ ਵੀ ਹੁੰਦੀ ਆ, ਜਿਹੜੇ ਦਫ਼ਤਰ ਤੁਸੀਂ ਬੈਠੇ ਹੋ ਉੱਥੇ ਲੋਕ ਬਾਹਰ ਬੈਠੇ ਰਹਿੰਦੇ ਨੇ, ਤੁਸੀਂ ਕੰਮ ਨਹੀਂ ਕਰਦੇ ਹੈਗੇ।
ਇਹ ਤਾਂ ਸਰਕਾਰ ਦੇ ਨੌਕਰ ਆ ਜੀ।
ਇੱਥੇ ਤੁਸੀਂ ਡੌਲਾਂ ਪਰ ਫਿਰਦੇ ਹੋ।
ਯਾਰ ਸਰਕਾਰ ਭੇਜਦੀ ਹੈ ਵੀਰੇ ਸਾਨੂੰ, ਸਰਕਾਰ ਭੇਜਦੀ ਹੈ ਜੀ।
ਨਹੀਂ ਸਰਕਾਰ ਉੱਥੇ ਵੀ ਸਰਕਾਰ ਨੇ ਹੁੰਦੀ ਆ ਤੁਹਾਡੀ ਡਿਊਟੀ ਜਨਾਬ, ਉੱਥੇ ਵੀ ਤੁਹਾਡੀ ਡਿਊਟੀ ਸਰਕਾਰ ਦੀ ਓ ਲਾਈ ਵੀ ਹੁੰਦੀ ਆ।
ਲੈ ਸਰਕਾਰ ਭੇਜਦੀ ਹੈ ਨਾ। ਦੇਖੋ ਸਾਨੂੰ ਤਾਂ ਉੱਪਰੋਂ ਤੁਸੀਂ ਲਾਓ,
ਜਾਂ ਤੁਸੀਂ ਦਫ਼ਤਰਾਂ 'ਚ ਬੈਠੇ ਹੋ, ਲੋਕ ਹੈਰਾਨ ਹੁੰਦੇ ਨੇ, ਪਰੇਸ਼ਾਨ ਹੋ ਕੇ ਲੋਕ ਵਾਪਸ ਮੁੜਦੇ ਨੇ, ਕੰਮ ਨਹੀਂ ਤੁਸੀਂ ਕਰਦੇ।
ਤੁਸੀਂ ਆ ਆ ਲੈ
ਠੀਕ ਆ। ਕੱਲ ਅਸੀਂ ਇੱਕ ਜਈ ਨੂੰ ਫੋਨ ਕਰਿਆ, ਖੰਭੇ ਪਾਉਣੇ ਨੇ, ਪੰਦਰਾਂ ਹਜ਼ਾਰ ਰੁਪਇਆ ਮੰਗ ਰਿਹਾ ਉਹ ਇੱਕ ਜਈ।
ਕੌਣ ਮੰਗਦਾ? ਤੁਸੀਂ ਸ਼ਿਕਾਇਤ ਕਰੋ, ਸ਼ਿਕਾਇਤ ਕਰੋ ਨਾ।
ਔਰ ਕਿਹਦੀ ਕਿਹਦੀ ਸ਼ਿਕਾਇਤ ਕਰੀਏ? ਸਾਰਾ ਤੁਹਾਡੇ ਮਹਿਕਮੇ ਦਾ ਹੀ ਕੰਮ ਫੜਿਆ ਵਾ ਤੁਹਾਡਾ, ਤੁਹਾਡੇ ਸਾਰੇ ਮਹਿਕਮੇ ਦਾ ਕੰਮ ਇਹੀ ਫੜਿਆ ਵਾ ਹੈ।
ਮੈਂ- ਸਰਕਾਰ ਭੇਜਦੀ ਹੈ ਵੀਰੇ, ਹੁਣ ਅਸੀਂ ਕੀ ਕਰੀਏ? ਅਸੀਂ ਤਾਂ ਹੱਥ ਬੰਨ੍ਹ ਕੇ ਵੀ ਅੱਗ ਨਾ ਲਾਓ ਬਸ, ਹੋਰ ਤਾਂ ਕੁਛ ਕਿਹਾ, ਹੋਰ ਤਾਂ ਕੁਛ ਕਿਹਾ ਨਹੀਂ।
ਆ ਠੀਕ ਆ, ਕੋਈ ਨਹੀਂ। ਇਹ ਆ ਜਿਹੜੀ ਗੱਠਾਂ ਬੰਨੀਆਂ ਵੇ ਨੇ, ਅਸੀਂ ਖੁੰਝੇ ਫੂਕਾਂਗੇ, ਜਿਹੜਾ ਕੁਛ ਹੁੰਦਾ ਉੱਤੇ ਤੁਸੀਂ ਕਰ ਲਓ।
ਹੋਰ ਐਂ ਦੱਸੋ ਬਾਪੂ ਨੂੰ,
ਠੀਕ ਆ, ਹਾਂ,
ਬਾਪੂ ਨੂੰ ਇਹੀ ਗੱਲ ਕਹੇ, ਬਾਪੂ ਅੱਗ ਨਾ ਲਾਓ।
ਅਸੀਂ ਜਿਹੜੇ ਆ ਖੁੰਝੇ ਖੋਲੇ ਨੇ ਤਾਂ ਫੂਕਾਂਗੇ। ਦੱਸੋ, ਗੱਠਾਂ ਚੱਕੀਆਂ ਵੀਆਂ ਨੇ, ਗੱਠਾਂ ਬਣਾਤੀਆਂ ਅਸੀਂ, ਜਦੋਂ ਅ- ਸਾਨੂੰ ਵੀ ਪਤਾ ਹੈ ਪ੍ਰਦੂਸ਼ਣ ਹੁੰਦਾ।
ਚਲੋ ਅਸੀਂ ਵੀ ਹਾਂਜੀ
ਹੁਣ ਇੱਕ ਚੀਜ਼ ਦੇਖੋ, ਦੀਵਾਲੀ ਤੋਂ ਅੱਗ ਕਿੱਥੇ ਲੱਗ ਰਹੀ ਆ? ਦੀਵਾਲੀ ਤੋਂ ਪਹਿਲਾਂ ਦਿੱਲੀ ਦੇ ਵਿੱਚ ਚਾਰ ਸੌ ਤੋਂ ਟੱਪ ਗਿਆ ਪ੍ਰਦੂਸ਼ਣ, ਚਾਰ ਸੌ ਤੋਂ ਟੱਪ ਗਿਆ ਪ੍ਰਦੂਸ਼ਣ।
ਵੀਰ ਜੀ ਮੇਰੀ ਗੱਲ ਮੇਰੀ ਮੇਰੀ ਗੱਲ ਸੁਣੋ, ਲੈ,
ਉੱਥੇ ਪ- ਪ- ਜਿਹੜੇ ਪ- ਫੈਕਟਰੀਆਂ ਬੰਬ ਬਣਾ ਰਹੀਆਂ ਨੇ, ਪਟਾਕੇ ਬਣਾ ਰਹੀਆਂ ਨੇ, ਉਹ ਪਟਾਕੇ ਵਾਲੀਆਂ ਫੈਕਟਰੀਆਂ ਨੂੰ ਕਿਉਂ ਨਹੀਂ ਤੁਸੀਂ ਬੰਦ ਕਰ ਰਹੇ ਵੀ? ਉਹਨਾਂ ਨੂੰ ਵੀ ਕਹੋ ਤੁਸੀਂ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਤਾਂ ਪਿਆਰ ਨਾਲ ਕਹਿ ਰਹੇ ਹਾਂ, ਕੋਈ ਕੋਈ ਧੱਕਾ ਤਾਂ ਨਹੀਂ ਕਰਿਆ।
ਨਹੀਂ ਪਿਆਰ, ਮੈਂ ਵੀ ਪਿਆਰ ਨਾਲ ਗੱਲ ਕਰਦਾ, ਮੈਂ ਵੀ ਤੁਹਾਨੂੰ ਬੇਨਤੀ ਕਰਕੇ ਉਹ ਗੱਲ ਕਰੀ ਆ, ਮੈਂ ਕਿਹਾ ਤਾਂ ਮੈਂ ਵੀ ਕੁਛ ਨਹੀਂ ਤੁਹਾਨੂੰ।
ਚੱਲ ਕੋਈ ਨੀ, ਚੱਲ ਅੱਗੇ ਨੂੰ ਨਾ ਲਾਓ।
ਨਹੀਂ ਨਹੀਂ, ਅਸੀਂ ਜਿਹੜੇ ਖੁੰਝੇ ਖੋਲੇ ਰਹਿ- ਕੋ ਰਹਿੰਦੇ ਨੇ ਉਹ ਫੂਕਾਂਗੇ ਜੀ, ਅਸੀਂ ਫੂਕਾਂਗੇ ਜੀ।
ਉਹ ਕਾਹਨੂੰ ਲਾਉਣੇ ਹੋ ਯਾਰ, ਬਾਹਰ ਕੱਢ ਦੀ ਇਹਨੂੰ।
ਨਾ, ਅਸੀਂ ਜਿਹੜੇ ਆ ਖੁੰਝਿਆਂ 'ਚ ਕਬਾੜ ਰਹਿੰਦਾ, ਜਿਹਦੇ ਡੈਡੀਆਂ ਰਹਿੰਦੀਆਂ ਨੇ, ਤੁਸੀਂ ਅਸੀਂ ਅਸੀਂ ਜਿਹੜੇ ਖੁੰਝੇ ਖੋਲੇ ਨੇ ਅਸੀਂ ਫੂਕਾਂਗੇ ਜੀ।
ਹੈ ਜੀ।
ਠੀਕ ਆ ਜੀ, ਹਾਂ ਹਾਂ, ਗੱਠਾਂ ਬਣਾ ਰਹੇ ਹਾਂ ਅਸੀਂ।
ਚਲੋ ਅਸੀਂ ਹੁਣ ਅਸੀਂ ਸਾਡਾ ਤਾਂ ਕੰਮ ਆ ਤੁਹਾਨੂੰ ਦੱਸਣਾ, ਅਸੀਂ ਸਰਪੰਚ ਨੂੰ ਕਹਿ ਦਿੰਦੇ, ਅਨਾਉਂਸਮੈਂਟ ਕਰਾ ਦਿੰਦੇ ਆ ਸਾਡੇ ਦਾ ਕੰਮ।
ਅਸੀਂ ਅ- ਅਸੀਂ ਤੁਸੀਂ ਤੁਸੀਂ ਆਪਣੀ ਡਿਊਟੀ ਹੈ ਜਿਹੜੀ ਉਹ ਕਰੀ ਚੱਲੋ, ਠੀਕ ਆ ਜੀ।
ਹਾਂ ਚਲੋ ਚਲੋ ਕੋਈ ਗੱਲ ਨਹੀਂ ਵੀਰ, ਅਸੀਂ ਤਾਂ ਸਰਕਾਰ ਦੇ ਨੌਕਰ ਅਸੀਂ ਤਾਂ, ਸਾਡਾ ਕੰਮ ਆ ਰੋਕਣਾ ਤੁਹਾਡਾ।
ਪਰ ਜਦੋਂ ਤੁ- ਤੁਸੀਂ ਤੁਸੀਂ ਦਫ਼ਤਰਾਂ 'ਚ ਬੈਠੇ ਹੋ ਨਾ, ਪਹਿਲਾਂ ਤਾਂ ਤੁਹਾਡੀ ਰੁਮਾਲ ਬੰਨਣ ਦਾ ਮਤਲਬ ਨਹੀਂ ਹੈਗਾ, ਤੁਸੀਂ ਸਰਕਾਰ ਦੇ ਹੋ, ਤੁਹਾਡੀ ਤੁਸੀਂ ਰੁਮਾਲ ਕਿਉਂ ਬੰਨੀ ਆ?
ਮੇਰਾ ਧੂੰਆਂ ਚੜਦਾ, ਮੈਂ ਬਿਮਾਰ ਹਾਂ।
ਫਿਰ ਤੁਸੀਂ ਸਰਕਾਰ ਨੂੰ ਕਹੋ ਮੈਂ ਨਹੀਂ ਜਾਣਾ ਹੈਗਾ।
ਓਹੋ ਯਾਰ, ਅਸੀਂ ਨੌਕਰ ਹਾਂ ਸਰਕਾਰ ਦੇ,
ਜਦੋਂ ਤੁਸੀਂ ਅ- ਦਫ਼ਤਰਾਂ 'ਚ ਬੈਠੇ ਹੁੰਦੇ ਹੋ ਜਾਂ ਲੋਕ ਸਾਡੇ ਕੰਮ ਕਰਾਉਣ ਜਾਂਦੇ ਨੇ, ਉਹ ਉਸ ਉਸ ਵੇਲੇ ਤਾਂ ਤੁਸੀਂ ਕੰਮ ਨਹੀਂ, ਉਸ ਵੇਲੇ ਤਾਂ ਤੁਸੀਂ ਕੰਮ ਕਰਦੇ ਨਹੀਂ, ਉਸ ਵੇਲੇ ਤਾਂ ਤੁਸੀਂ ਕੰਮ ਕਰਦੇ ਨਹੀਂ, ਉਸ ਲੋਕ ਪਰੇਸ਼ਾਨ ਹੋ ਰਹੇ ਨੇ ਕਿਸੇ ਮਹਿਕਮੇ ਦੇ ਵਿੱਚ।
ਖਬਰਾਂ ਕਰਦੇ ਅਸੀਂ, ਸਾਡਾ ਮਹਿਕਮਾ ਤਾਂ ਕਰਦਾ ਨਾ, ਸਾਡਾ ਤਾਂ ਕਰਦਾ, ਸਾਡਾ ਤਾਂ ਕਰਦਾ ਵੀਰੇ। ਸਾਡਾ ਵੀਰ ਜੀ ਧੰਨਵਾਦ ਤੁਹਾਡਾ, ਸਾਡਾ ਕੰਮ ਆ ਰੋਕਣਾ ਤੁਹਾਡਾ, ਤੁਹਾਡੀ ਮਰਜ਼ੀ। ਚਲੋ ਤੁਹਾਡੀ ਮਰਜ਼ੀ।